ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਹਾਂ ਜਗਸੀਰ ਸਿੰਘ ਬਿੱਲੂ, ਤੁਸੀਂ ਦੇਖ ਰਹੇ ਹੋ ਈਗਲ ਪੋਡਕਾਸਟ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਪਰਸਨੈਲਿਟੀ ਦੀ ਬਾਇਓਗ੍ਰਾਫੀ ਤੁਹਾਡੇ ਰੂਬਰੂ ਕਰਦੇ ਹਾਂ। ਬਾਇਓਗ੍ਰਾਫੀ ਜਿਹੜੀ ਹੈਗੀ ਹੈ, ਜਿਹੜੇ ਹੀ ਅਸੀਂ ਵਿਅਕਤੀ ਦੀ ਬਾਇਓਗ੍ਰਾਫੀ ਤਿਆਰ ਕਰਦੇ ਹਾਂ ਜਾਂ ਤੁਹਾਨੂੰ ਸੁਣਾਉਂਦੇ ਹਾਂ, ਉਹਦੇ ਵਿੱਚ ਉਹਨਾਂ ਬੰਦਿਆਂ ਨੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਆਪਣਾ ਨਾਂ ਕਮਾਇਆ ਹੈ, ਚਾਹੇ ਉਹ ਖੇਡਾਂ 'ਚ, ਚਾਹੇ ਉਹ ਕਿਸ ਤਰ੍ਹਾਂ ਦੀ ਵੀ ਦੁਨੀਆ ਦੇ ਵਿੱਚ ਉਹਨਾਂ ਨੇ ਆਪਣਾ ਨਾਂ ਪੂਰੀ ਦੁਨੀਆ ਦੇ ਵਿੱਚ ਕੀਤਾ ਹੈ, ਉਹਨਾਂ ਦੀਆਂ ਬਾਇਓਗ੍ਰਾਫੀਆਂ ਤੁਹਾਡੇ ਕੋਲੇ ਅਸੀਂ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਦੇ ਹਾਂ ਡਿੰਪੀ ਚੰਦਭਾਨ ਦੀ। ਪ੍ਰਭਜਿੰਦਰ ਸਿੰਘ ਡਿੰਪੀ ਉਹਨਾਂ ਦਾ ਪੱਕਾ ਨਾਂ ਸੀ, ਪ੍ਰਭਜਿੰਦਰ ਸਿੰਘ ਡਿੰਪੀ ਬਰਾੜ, ਡਿੰਪੀ ਚੰਦਭਾਨ। ਹੁਣ ਚੰਦਭਾਨ ਉਹਦਾ ਕਿਉਂ ਨਾਂ ਰੱਖਿਆ ਗਿਆ, ਇਹ ਵੀ ਦੱਸਦੇ ਹਾਂ। ਚੰਦਭਾਨ ਜਦੋਂ ਗੋਨਿਆਣੇ ਤੋਂ ਆਪਾਂ ਜੈਤੋ ਨੂੰ ਜਾਈਏ ਤਾਂ ਉਹ ਪਿੰਡ ਆਉਂਦਾ ਚੰਦਭਾਨ, ਡਿੰਪੀ ਚੰਦਭਾਨ ਤਾਂ ਰੱਖਿਆ ਗਿਆ, ਡਿੰਪੀ ਦਾ ਪਿੰਡ ਸੀਗਾ। ਡਿੰਪੀ ਬਹੁਤ ਵਧੀਆ ਘਰਾਣੇ ਦਾ ਪੁੱਤ ਸੀਗਾ, ਚੰਗੀ ਜ਼ਮੀਨ ਸੀ। ਇਹਨਾਂ ਦੇ ਫਾਦਰ ਦੀ ਵੀ ਆਪਣੇ ਇਲਾਕੇ 'ਚ ਬਹੁਤ ਵਧੀਆ ਗੱਲਬਾਤ ਸੀਗੀ। ਇਹਨਾਂ ਦਾ ਫਾਦਰ ਸੀ ਜਿਹੜਾ ਡਿੰਪੀ ਦਾ ਫਾਦਰ ਸੀਗਾ ਬਰਾੜ ਸਾਹਿਬ, ਉਹ ਪਿੰਡ ਵਿੱਚ ਇੱਕ ਵਾਰੀ ਲਾਈਟ ਚਲੀ ਗਈ ਤੇ ਟਰਾਂਸਫਰ ਤੇ ਇੱਕ ਬੰਦੇ ਇਕੱਠੇ ਕਰਕੇ ਲਾਈਟ ਠੀਕ ਕਰਨ ਲੱਗਿਆ ਤਾਂ ਪਿੱਛੋਂ ਜਿਹੜੀ ਹਾਈ ਪਾਵਰ ਦੀ ਵੋਲਟੇਜ ਛੱਡੀ ਗਈ ਤਾਂ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ। ਉਸ ਤੋਂ ਬਾਅਦ ਡਿੰਪੀ ਭਰਾ ਇਕੱਲਾ ਸੀਗਾ, ਛੋਟੀ ਉਮਰ ਸੀ, ਇਹਨੂੰ ਸਮਝਾਉਣ ਵਾਲਾ ਕੋਈ ਹੈ ਨਹੀਂ ਸੀ, ਪਰ ਡਿੰਪੀ ਦੀ ਇੱਕ ਦਿਲੀ ਇੱਛਾ ਸੀ ਵੀ ਉਹਦਾ ਨਾਂ ਪੂਰੀ ਦੁਨੀਆ 'ਚ ਹੋਵੇ, ਇਸ ਤਰ੍ਹਾਂ ਦਾ ਮੈਂ ਕੁਝ ਕਰਾਂ। ਤੇ ਡਿੰਪੀ ਅਕਸਰ ਯੂਨੀਵਰਸਿਟੀਆਂ ਦੇ ਵਿੱਚ, ਚੰਡੀਗੜ੍ਹ ਯੂਨੀਵਰਸਿਟੀ, ਪਟਿਆਲਾ ਯੂਨੀਵਰਸਿਟੀ 'ਚ ਆਉਣਾ ਜਾਂਦਾ ਸੀ। ਉੱਥੇ ਆਪਣੇ ਨੇ ਸੈੱਲ ਬਹੁਤ ਕਾਇਮ ਕੀਤੇ। 1985 ਦੀ ਗੱਲ ਹੈ, ਸਟੂਡੈਂਟ ਲੀਡਰ ਮੱਖਣ ਸਿੰਘ ਜਿਹੜਾ ਹੈਗਾ ਸੀਗਾ, ਉਹਨਾਂ ਦਾ ਯੂਨੀਵਰਸਿਟੀ ਦੇ ਵਿੱਚ ਉਹਨਾਂ ਦਾ ਮਰਡਰ ਹੋ ਜਾਂਦਾ ਹੈ, ਜਿਹਦੇ ਵਿੱਚ ਮਰਡਰ ਦੇ ਵਿੱਚ ਚੰਦਭਾਨ ਡਿੰਪੀ ਦਾ ਵਿਸ਼ੇਸ਼ ਨਾਂ ਆਉਂਦਾ ਹੈ, ਉੱਤੇ ਕਤਲ ਦਾ ਇਲਜ਼ਾਮ ਲੱਗਦਾ ਹੈ, ਪਰਚਾ ਵੀ ਦਰਜ ਹੁੰਦਾ ਹੈ, ਕੇਸ ਚੱਲਦਾ ਹੈ, ਤਾਂ ਚੰਦਭਾਨ ਜਿਹੜਾ ਡਿੰਪੀ ਹੈ ਉਹ 'ਚ ਬਰੀ ਹੋ ਜਾਂਦਾ ਹੈ। ਚੰਦਭਾਨ ਡਿੰਪੀ ਦੀ ਜਿਹੜੀ ਪਰਸਨੈਲਿਟੀ ਸੀ ਉਹ ਬਹੁਤ ਵਧੀਆ ਸੀ, ਪੱਗ ਵੀ ਬਹੁਤ ਵਧੀਆ ਬੰਨ੍ਹਦਾ ਸੀਗਾ। ਸਵਰਗੀ ਸ਼ੁਭਦੀਪ ਸਿੱਧੂ ਮੂਸੇਵਾਲੇ ਨੇ ਵੀ ਉਹਦੀ ਗਾਣੇ 'ਚ ਗੀਤ ਦਾ ਜ਼ਿਕਰ ਕੀਤਾ, ਪੱਗ ਬੰਨ੍ਹਦਾ ਡਿੰਪੀ ਚੰਦਭਾਨ ਵਰਗੀ। ਜਦੋਂ ਕੇਸ ਚੱਲਦਾ ਡਿੰਪੀ ਦਾ, ਡਿੰਪੀ ਚੰਦਭਾਨ ਹੈਗਾ ਉਹ ਬਰੀ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹਦਾ ਰੁਖ ਯੂਪੀ, ਬੰਗਲੌਰ, ਰਾਜਸਥਾਨ ਤੇ ਹਰਿਆਣੇ ਵੱਲ ਹੁੰਦਾ ਹੈ। ਤਾਂ 1992 ਦੇ ਵਿੱਚ ਇਹ ਯੂਪੀ ਨੂੰ ਟਰਨ ਕਰਦਾ ਹੈ, ਤਾਂ ਉੱਥੇ ਇਹਦਾ ਜਿਹੜਾ ਹੈਗਾ ਵਾਹ ਮੁਖਤਾਰ ਅੰਸਾਰੀ ਨਾਲ ਪੈਂਦਾ। ਮੁਖਤਾਰ ਅੰਸਾਰੀ, ਅਤੀਕ ਅਹਿਮਦ ਤੇ ਦਬੰਗ ਜਿਹੜੇ ਹੈਗੇ ਉੱਥੋਂ ਦੇ ਗੈਂਗਸਟਰ ਨੇ ਜਿਹੜੇ, ਉਹਨਾਂ ਨਾਲ ਇਹਦਾ ਵਾਹ ਪੈਂਦਾ ਹੈ। ਤਾਂ ਜਿਹੜਾ ਮੁਖਤਾਰ ਅੰਸਾਰੀ ਹੈ, ਇਹਦੇ ਨਾਲ ਬਹੁਤ ਵਧੀਆ ਡਿੰਪੀ ਚੰਦਭਾਨ ਦੇ ਲਿੰਕ ਸੀਗੇ। ਇਹਨਾਂ ਨੇ ਇਹਦੇ ਨਾਲ ਜਿਹੜਾ ਹੈਗਾ ਡਿੰਪੀ ਦੇ ਨਾਲ ਰੌਕੀ ਫਾਜ਼ਿਲਕਾ ਵੀ ਹੁੰਦਾ ਸੀ ਉਸ ਟਾਈਮ। ਤਾਂ ਇਹਨਾਂ ਨੇ ਇੱਕ ਬੰਗਲੌਰ ਦੇ ਵਿੱਚ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ, ਇੱਕ ਵਪਾਰੀ ਨੂੰ ਅਗਵਾ ਕਰ ਲਿਆ ਸੀਗਾ। ਅਗਵਾ ਦੇ ਵਿੱਚ ਇਹਨਾਂ ਨੂੰ ਜਦੋਂ ਅਗਵਾ ਕਰ ਲਿਆ ਤਾਂ ਬੰਗਲੌਰ ਪੁਲਿਸ ਨੇ ਉੱਥੋਂ ਉਹਨਾਂ ਨੂੰ ਪਕੜ ਲਿਆ ਸੀ। ਉਹ ਇਹਨਾਂ ਦੇ ਸਫਲ ਨਹੀਂ ਹੋਈ ਜਿਹੜੀ ਹੈਗੀ ਸੀ ਵਾਰਦਾਤ। ਬੰਗਲੌਰ ਤੋਂ ਬਾਅਦ ਇਹਨਾਂ ਨੂੰ ਹਰਿਆਣਾ ਪੁਲਿਸ ਨੇ ਪ੍ਰੋਡਕਸ਼ਨ ਵਾਰੰਟ ਤੇ ਸਿਰਸੇ ਲੈ ਕੇ ਆਂਦਾ। ਸਰਸਾ ਜਦੋਂ ਲੈ ਕੇ ਆਂਦਾ ਤਾਂ ਉਸ ਸਰਸੇ ਦੇ ਵਾਰਦਾਤ ਦੇ ਵਿੱਚ ਇਹ ਪੁਲਿਸ ਕਸਟਡੀ ਦੇ ਵਿੱਚੋਂ ਡਿੰਪੀ ਚੰਦਭਾਨ ਜਿਹੜਾ ਹੈਗਾ ਸਰਸਾ ਪੁਲਿਸ ਦੇ ਵਿੱਚ ਭੱਜ ਜਾਂਦਾ ਹੈ। ਉਸ ਟਾਈਮ ਖਬਰਾਂ ਵੀ ਲੱਗਦੀਆਂ, ਸਰਕਾਰਾਂ ਦੇ ਉੱਤੇ ਦੋਸ਼ ਵੀ ਲੱਗਦੇ ਆ, ਪਰ ਡਿੰਪੀ ਚੰਦਭਾਨ ਉੱਥੋਂ ਫਰਾਰ ਹੋ ਜਾਂਦਾ ਹੈ। 1995 ਦੀ ਗੱਲ ਹੈ, ਬੱਦੀ ਦਾ ਰਹਿਣ ਵਾਲਾ ਸੁਭਾਸ਼ ਅਗਰਵਾਲ, ਉਸ ਤੋਂ ਇਹਨਾਂ ਨੇ 1.5 ਕਰੋੜ ਰੁਪਏ ਦੀ ਫਿਰੌਤੀ ਲਈ, ਜਿਹਦੇ ਵਿੱਚ ਮੁਖਤਾਰ ਅੰਸਾਰੀ ਵਿਸ਼ੇਸ਼ ਤੌਰ ਤੇ ਸੀ। ਇਹਨਾਂ ਦੀ ਫਿਰੌਤੀ ਬੜੀ ਕਾਮਯਾਬ ਹੋਈ। ਇਹਨਾਂ ਨੇ ਉਹ ਤੋਂ 1.5 ਕਰੋੜ ਦੀ ਫਿਰੌਤੀ ਲੈ ਕੇ, ਜਦੋਂ ਫਿਰੌਤੀਆਂ ਲੈਂਦੇ ਰਹੇ, ਵੱਖ-ਵੱਖ ਏਰੀਆ 'ਚ ਇਹ ਵਾਰਦਾਤਾਂ ਕਰਦੇ ਰਹੇ, ਤਾਂ ਜਿਹੜਾ ਉਹਨਾਂ ਦਾ ਪੈਸਾ ਸੀਗਾ ਉਹ ਪਾਕਿਸਤਾਨ ਦੇ ਵਿੱਚੋਂ ਹਥਿਆਰ ਸੀ ਜਿਹੜੇ ਬੜੇ ਸਸਤੇ ਭਾਅ 'ਚ ਲਿਆ ਕੇ ਬਾਹਰ ਵੱਖ-ਵੱਖ ਉਹ 'ਚ ਵੇਚਦੇ ਸੀਗੇ ਦੇਸ਼ਾਂ ਦੇ ਵਿੱਚ, ਯੂਪੀ, ਬਿਹਾਰ ਐਰਾ ਵਗੈਰਾ ਦੇ ਵਿੱਚ। ਇਹਨਾਂ ਦਾ ਇਹ ਧੰਦਾ ਇਹਨੇ ਚਲਾਇਆ ਹੋਇਆ ਸੀਗਾ। ਉਸ ਤੋਂ ਬਾਅਦ ਡਿੰਪੀ ਜਿਹੜੀ ਹੈਗੀ ਹੈ ਫਿਰੌਤੀ ਜਦੋਂ ਲੈਂਦੇ ਆ 1.5 ਕਰੋੜ ਦੀ, ਉਹਦੇ 'ਚ ਇਹਨਾਂ ਦਾ ਧੰਦਾ ਚੱਲਦਾ ਰਹਿੰਦਾ ਹੈ। ਤਾਂ ਪੁਲਿਸ ਫੇਰ ਬੰਗਲੌਰ ਪੁਲਿਸ ਇਹਨੂੰ ਅਰੈਸਟ ਕਰਦੀ ਹੈ ਡਿੰਪੀ ਨੂੰ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਹਰਿਆਣਾ ਪੁਲਿਸ ਫੇਰ ਲੈ ਕੇ ਆਉਂਦੀ ਹੈ। ਹਰਿਆਣਾ ਪੁਲਿਸ ਤੋਂ ਰਿਜੈਕਟਡ ਵਾਰੰਟ ਦੇ ਉੱਤੇ ਡਿੰਪੀ ਨੂੰ ਬਠਿੰਡਾ ਜੇਲ੍ਹ 'ਚ ਲਿਆਂਦਾ ਜਾਂਦਾ ਹੈ। ਬਠਿੰਡਾ ਜੇਲ੍ਹ ਦੇ ਵਿੱਚ 2006 ਦੇ ਵਿੱਚ ਇੱਕ ਠੇਕੇਦਾਰ ਦਾ ਕਤਲ ਹੁੰਦਾ, ਉਸ ਮਰਡਰ ਕੇਸ ਦੇ ਵਿੱਚ ਇਹਨੂੰ ਲੈ ਕੇ ਆਉਂਦਾ, ਜਿਹਦੇ ਵਿੱਚ ਡਿੰਪੀ ਚੰਦਭਾਨ ਨੂੰ ਜ਼ਮਾਨਤ ਮਿਲਦੀ ਹੈ। ਤਾਂ ਜਦੋਂ ਜ਼ਮਾਨਤ ਮਿਲਦੀ ਹੈ ਡਿੰਪੀ ਚੰਦਭਾਨ ਨੂੰ, ਇੱਕ ਪਹਿਲਾ ਗੈਂਗਸਟਰ ਹੁੰਦਾ ਹੈ ਜਿਹਦੇ ਮਗਰ ਦੁਨੀਆ ਬਹੁਤ ਗੱਡੀਆਂ, 400-500 ਗੱਡੀ ਦੱਸਦੇ, ਕਹਿੰਦੇ ਵੀ ਡਿੰਪੀ ਜਦੋਂ ਚੰਦਭਾਨ ਜੇਲ੍ਹ ਚੋਂ ਬਾਹਰ ਆਇਆ, ਹਰਮਨ ਪਿਆਰਾ ਸੀ ਲੋਕਾਂ ਦਾ, ਉੱਥੇ ਏਰੀਏ 'ਚ ਬਹੁਤ ਵਧੀਆ ਇਹਨਾਂ ਦਾ ਮਾਣ ਸਤਿਕਾਰ ਸੀ। ਅੱਜ ਵੀ ਕਈ ਘਰਾਂ ਦੇ ਵਿੱਚ ਡਿੰਪੀ ਚੰਦਭਾਨ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤਾਂ ਉੱਥੇ ਕਹਾਵਤ ਵੀ ਹੁੰਦੀ ਸੀ ਜਦੋਂ ਕੋਈ ਗੱਲਬਾਤ, ਅਗਲਾ ਕਹਿੰਦਾ ਚੰਦਭਾਨ ਨਾਲ ਡਿੰਪੀ ਆ ਤੂੰ, ਇਸ ਤਰ੍ਹਾਂ ਦਾ ਉਹਦਾ ਰੋਹਬ ਸੀਗਾ। ਤਾਂ ਜਦੋਂ ਇਹ ਬਠਿੰਡਾ ਜੇਲ੍ਹ 'ਚ ਰਿਹਾਈ ਹੁੰਦਾ ਹੈ, ਤਾਂ ਇੱਕ ਮਤਲਬ ਕਿ ਬਹੁਤ ਜ਼ਿਆਦਾ ਵੱਡਾ ਇਹਦਾ ਕਾਫਲੇ ਦੇ ਰੂਪ 'ਚ ਲੈ ਕੇ ਜਾਂਦੇ ਆ। ਤਾਂ ਡਿੰਪੀ ਚੰਦਭਾਨ ਉੱਥੇ ਇਹ ਹੁੰਦਾ ਹੈ, ਤਾਂ ਡਿੰਪੀ ਚੰਦਭਾਨ ਨੂੰ ਵੀ ਮੈਂ ਵੋਟਾਂ ਦੇ ਵਿੱਚ ਜਿਹੜੀ ਹੈਗੀਆਂ ਨੇ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਵੋਟਾਂ 'ਚ ਮੈਂ ਖੜ੍ਹਾ ਹੋਵਾਂ, ਪਰ ਕੁਛ ਪਾਰਟੀਆਂ ਨੂੰ ਜਾਂ ਇੱਦਾਂ ਲੱਗਦਾ ਸੀਗਾ ਵੀ ਇਹ ਕੁਛ ਨਾ ਕੁਛ ਜਿਹੜਾ ਹੈਗਾ ਜ਼ਰੂਰ ਬਣੂਗਾ, ਕਿਉਂਕਿ ਲੋਕਾਂ ਦਾ ਝੁਕਾਅ ਡਿੰਪੀ ਵੱਲ ਬਹੁਤ ਸੀ। ਜਦੋਂ ਲੋਕਾਂ ਦਾ ਡਿੰਪੀ ਨੂੰ ਪਿਆਰ ਮਿਲਦਾ ਤਾਂ ਡਿੰਪੀ ਦਾ ਇੱਕ ਰੁੱਖ ਆਉਂਦਾ ਵੀ ਮੈਂ ਆਉਣ ਵਾਲੀਆਂ 2007 'ਚ ਵਿਧਾਨ ਸਭਾ ਦੇ ਵਿੱਚ ਖੜ੍ਹਾ ਹੋਵਾਂ। ਤਾਂ ਇੱਕ ਇਹਦੀ ਮਹਿਲਾ ਮਿੱਤਰ ਹੁੰਦੀ ਹੈ ਹਰਨੀਤ ਕੌਰ, ਜਿਹਦਾ ਬਰਥਡੇ ਹੁੰਦਾ ਹੈ, ਤਾਂ ਉੱਥੇ ਇਹ ਬਰਥਡੇ ਕੁਛ ਅੱਗੇ ਪਿੱਛੇ ਹੋ ਜਾਂਦਾ, ਤਾਂ ਡਿੰਪੀ ਚੰਦਭਾਨ ਸੁਖਨਾ ਝੀਲ ਦੇ ਉੱਤੇ ਉਹਨੂੰ ਗਿਫਟ ਦੇਣ ਜਾਂਦਾ ਹੈ, ਜਿਹੜੀ ਸੋਨੇ ਦੀ ਚੇਨ ਹੁੰਦੀ ਹੈ। ਤਾਂ ਉੱਥੇ ਦੋਨੇ ਮਿਲਦੇ ਆ, ਤਾਂ ਜਦੋਂ ਬਾਹਰ ਆਉਂਦੇ ਆ, ਗੱਡੀ 'ਚ ਬੈਠਣ ਲੱਗਦੇ ਆ, ਤਾਂ ਦੋ ਮੋਟਰਸਾਈਕਲ ਸਵਾਰ ਹੈਗੇ ਜਿਹੜੇ ਉਹ ਡਿੰਪੀ ਚੰਦਭਾਨ ਦੇ ਗੋਲੀਆਂ ਮਾਰਦੇ ਨੇ। ਡਿੰਪੀ ਚੰਦਭਾਨ ਦੀ ਜਿਹੜੀ ਹੈਗੀ ਹੈ ਮੌਕੇ ਤੇ ਮੌਤ ਹੋ ਜਾਂਦੀ ਹੈ। ਪਰ ਜਿਹੜੀ ਉਹਦੀ ਦੋਸਤ, ਮਹਿਲਾ ਦੋਸਤ ਹੁੰਦੀ ਹੈ, ਉਹ ਹਰਨੀਤ ਕੌਰ ਗੱਡੀ ਭਜਾਉਣ 'ਚ ਸਫਲ ਹੋ ਜਾਂਦੀ ਹੈ। ਪਰ ਜਦੋਂ ਉੱਥੇ ਨਾਲ ਹਸਪਤਾਲ 'ਚ ਦਾਖਲ ਕਰਾਦੇ, ਡਾਕਟਰ ਨੂੰ ਮ੍ਰਿਤਕ ਐਲਾਨ ਕਰ ਦਿੰਦੇ ਨੇ। ਡਿੰਪੀ ਚੰਦਭਾਨ ਦਾ ਜਿਹੜਾ ਹੈਗਾ, ਜਿਹੜੀ ਬਾਇਓਗ੍ਰਾਫੀ ਹੈ, ਇਹ ਤੁਹਾਡੇ ਸਾਹਮਣੇ ਹੈ। ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।